ਦੋਸਤੋ, ਅਸੀਂ ਆਏ ਸੀਗੇ ਖੇਤ ਤੇ ਆਪਣੇ ਬਾਹਰ 'ਚ ਹੀ ਖੇਤ ਤਾਂ ਆਪਣਾ, ਤੇ ਮੈਂ ਰਸਤੇ 'ਚ ਮੁੜਨ ਲੱਗਿਆ ਸੀ। ਸਾਹਿਬ ਮੈਨੂੰ ਲੱਗਦਾ ਜਿਵੇਂ ਇਹਨੂੰ ਨੀਂਦ ਆਉਂਦੀ ਹੁੰਦੀ ਆ, ਸੁੱਤਾ ਨਹੀਂ ਦੁਪਹਿਰੇ। ਕਹਿੰਦਾ ਮੈਂ ਖੇਤ ਹੀ ਜਾਣਾ ਡੈਡੂ। ਮੈਂ ਕਿਹਾ ਫਿਰ ਤੂੰ ਸੌਣਾ ਨਹੀਂ ਗਾ। ਹੁਣ ਹਟ ਗਿਆ ਸੌਣੋਂ। ਵੈਸੇ ਇਹਨੂੰ ਮੈਨੂੰ ਨਹੀਂ ਰੋਕਣਾ ਚਾਹੀਦਾ ਸੀ ਸੌਣ ਤੋਂ, ਪਰ ਫਿਰ ਇਹ ਰਾਤ ਨੂੰ ਔਖਾ ਹੁੰਦਾ ਹੈ, ਉੱਠ ਖੜਦਾ ਜਲਦੀ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਆਪਾਂ ਚੱਲਦੇ ਹਾਂ ਖੇਤ ਨੂੰ, ਨਾਲੇ ਉੱਥੇ ਜਾਮਣਾ ਇਹ ਫਿਰ ਜਾਮਣਾ ਖਾ ਲੈਂਦਾ, ਤਾਂ ਕਹਿੰਦਾ ਮੈਂ ਜਾਣਾ ਹੀ ਜਾਣਾ। ਥੋੜ੍ਹੀ ਜਿਹੀ ਗਰਮੀ ਤਾਂ ਹੈਗੀ ਹੈ, ਪਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲਦੇ ਹਾਂ ਆਪਾਂ। ਤੇ ਮੈਨੂੰ ਲੱਗਦਾ ਹੈਗਾ ਵੀ ਇਹਦਾ ਥੋੜ੍ਹਾ ਜਿਹਾ ਪਿਆਰ ਵੀ ਪੈ ਗਿਆ ਖੇਤਾਂ ਨਾਲ, ਕਿਉਂਕਿ ਬੱਚਾ ਘਰੇ ਰਹਿੰਦਾ ਸਾਰਾ ਦਿਨ ਤੇ ਅੱਕ ਵੀ ਜਾਂਦਾ ਰਹਿ ਰਹਿ ਕੇ ਘਰੇ। ਆਸੇ ਪਾਸੇ ਲੈ ਜਾਈਦਾ, ਸ਼ਹਿਰ ਬਾਜ਼ਾਰ ਚਲੇ ਜਾਈਦਾ, ਪਰ ਫਿਰ ਵੀ ਇਹ ਥੋੜ੍ਹਾ ਜਿਹਾ ਖਿੱਚ ਕਰਦਾ ਖੇਤ ਦੀ। ਸਿਆਲ ਦੇ ਵਿੱਚ ਵੀ ਮੈਂ ਲੈ ਆਉਂਦਾ ਸੀ। ਆ ਤੁਹਾਨੂੰ ਦਿਖਾਉਣਾ, ਆ ਜਾਮਨ ਦੇ ਥੱਲੇ ਇੱਕ ਪੱਥਰ ਆ, ਉੱਥੇ ਅੱਗੇ ਆ ਕੇ ਖੇਡ ਖੂਡ ਲੈਂਦਾ ਸੀਗਾ। ਤਾਂ ਕਰਕੇ ਹੁਣ ਇਹਨੂੰ ਐਂ ਹੁੰਦਾ ਵੀ ਮੈਂ ਉੱਥੇ ਹੀ ਜਾਵਾਂ। ਸਾਹਿਬ ਆਪਾਂ ਆ ਗਏ ਖੇਤ। ਹੈਂ ਸਾਹਿਬ, ਖੇਤ ਆ ਗਏ ਆਪਾਂ। ਹੈਂ, ਆ ਗਿਆ ਬੋਰ, ਆ ਗਿਆ ਖੇਤ ਤੂੰ ਆ ਗਿਆ। ਜਾਮਣਾ ਖਾਣੀ ਹੈ? ਜਾਮਣਾ ਖਾਣੀ ਹੈ? ਆਵੇ ਜਾਮਣਾ ਕਿੰਨੀਆਂ ਲੱਗੀਆਂ ਸਾਹਿਬ, ਫਲ ਬਹੁਤ ਐ ਐਤਕੀ ਦੋਸਤੋ ਜਾਮਣਾ ਨੂੰ। ਹਾਂਜੀ ਹਾਂ, ਦਿਨਾ ਦਿਨਾ। ਬਾਕੀ ਮਿਠਾਸ ਬਹੁਤ ਆ, ਜੇ ਮੀਂਹ ਨਹੀਂ ਜ਼ਿਆਦਾ ਪਏ, ਜਦੋਂ ਮੀਂਹ ਪੈ ਜਾਂਦੇ ਫਿਰ ਤਾਂ ਇਹ ਖਰਾਬ ਹੋ ਜਾਂਦੀਆਂ, ਪਰ ਹੁਣ ਤੱਕ ਇਹ ਠੀਕ ਹੈ। ਸਾਹਿਬ ਆ ਗਿਆ ਖੇਤ ਤੇ ਕਹਿੰਦਾ ਮੈਂ ਜਾਮਣਾ ਖਾਣੀ ਹੈ। ਇਹ ਨਹੀਂ ਖਾਣਾ ਪੁੱਤ, ਜਾਮਣਾ ਖਾਣੀ ਹੈ। ਗਰਮੀ ਜ਼ਿਆਦਾ ਹੈ, ਲਿਆਉਣਾ ਤਾਂ ਠੀਕ ਨਹੀਂ ਗਾ, ਪਰ ਥੋੜ੍ਹਾ ਜਿਹਾ ਰਾਹਤ ਹੈਗੀ ਹੈ, ਹਵਾ ਆਉਂਦੀ ਹੈ ਘਰ ਨਾਲੋਂ। ਬਾਕੀ ਤੁਸੀਂ ਦੱਸਿਓ ਵੀ ਲਿਆਉਣਾ ਠੀਕ ਹੈ ਜਾਂ ਨਹੀਂ ਜੀ। ਆਹ ਦੇਖੋ ਦੋਸਤੋ, ਫਲ ਬਹੁਤ ਲੱਗਿਆ ਹੈਗਾ, ਕੁਦਰਤੀ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਗੀ। ਤੇ ਇਹ ਤਾਂ ਦੇਣੀਆਂ ਵਧੀਆ ਗੱਲ ਆ, ਬੱਚੇ ਨੂੰ ਦੇਣੀਆਂ ਚਾਹੀਦੀਆਂ, ਪੇਟ ਵਾਸਤੇ ਵੀ ਵਧੀਆ ਜਾਮਣ। ਉਂਝ ਤਾਂ ਕੋਈ ਕਹਿ ਦਿੰਦਾ ਹੈਗਾ ਇਹ ਗਰਮ ਹੁੰਦੀਆਂ, ਕੋਈ ਠੰਡੀਆਂ, ਪਰ ਵਧੀਆ ਫਲ ਆ ਇਹ, ਤਾਂ ਹੀ ਮੈਂ ਇਹਨੂੰ ਖਵਾਉਣਾ ਹੁੰਦਾ ਲਿਆ ਕੇ।
ਹੈਲੋ, ਹੈਲੋ, ਜਾਮਨਾਂ ਸੋਹਣੀਆਂ ਵੀ ਬੜੀਆਂ ਨੇ, ਐ ਬੜੀਆਂ ਪੱਕੀਆਂ ਪੱਕੀਆਂ। ਆ ਦੇਖੋ, ਖਾਂਦਾ ਵੀ ਚਾਅ ਕੇ ਆ ਪੂਰਾ। ਖਾ ਲਾ ਪੁੱਤ, ਲੈ ਲਓ, ਖਾ ਲਓ, ਵੈਰੀ ਗੁੱਡ। ਆਹ ਦੇਖੋ, ਖਾਂਦਾ ਵਧੀਆ, ਚਾਅ ਕੇ ਖਾਂਦਾ, ਤਾਂ ਹੀ ਇਹ ਖਿੱਚ ਕਰਦਾ ਖੇਤ ਦੀ। ਚਲੋ ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਐਂਡ ਚੈਨਲ ਨੂੰ ਫਾਲੋ, ਸਬਸਕ੍ਰਾਈਬ ਕਰਿਓ। ਇਹ ਨੇ ਮੇਰੇ ਪੰਜਾਬ ਦੇ ਖੇਤ। Thank you.